ਨਵਦੀਪ, ਕਿੰਨਾ ਟਾਈਮ ਹੋਰ ਤਿਆਰ ਹੋਣ ਤੇ?
ਹਾਂਜੀ। ਬਸ ਮੈਂ ਤਿਆਰ ਹੋ ਗਈ ਹਾਂ ਤੇ ਤੁਸੀਂ ਮੇਰੀ ਰੋਟੀ ਪੈਕ ਕਰ ਦਿਓ।
ਰੋਟੀ ਮੰਮੀ ਡਈ ਏ ਪਕਾਉਣ।
ਹਾਂਜੀ।
ਤੇ ਖਾਣੀ ਤੇ ਲੈ ਆਵਾਂ ਕਿ ਜਾਂ ਪੈਕ ਕਰਦਾ?
ਨਹੀਂ, ਤੁਸੀਂ ਪੈਕ ਹੀ ਕਰ ਦਿਓ, ਖਾਣ ਨੂੰ ਵੀ ਮੇਰਾ ਦਿਲ ਕਰਨ ਡਿਆ।
ਚੱਲ ਠੀਕ ਆ, ਤੇ ਚੱਲ ਮੈਂ ਆ ਗਿਆ ਰੋਟੀ ਪੈਕ ਕਰਕੇ ਤੇ ਫਿਰ ਮੈਂ ਤੇਰੇ ਨਾਲ ਗੱਲ ਕਰਨੀ ਸੀ।
ਹਾਂਜੀ, ਠੀਕ ਹੈ।
ਮੰਮੀ।
ਹਾਂ।
ਪੱਕ ਗਈ ਰੋਟੀ?
ਹਾਂ, ਰੋਟੀ ਪੱਕ ਗਈ ਹੈ ਤੇ ਉਹ ਨਾ ਥਾਲੀ ਫੜ ਤੇ ਮੈਂ ਸਬਜ਼ੀ ਵੀ ਗਰਮ ਕੀਤੀ ਹੈ ਤੇ ਨਾਲ ਹੀ ਲੈ ਜਾ ਪਾ ਕੇ।
ਮੰਮੀ ਉਹਨੇ ਤੇ ਨਹੀਂ ਖਾਣੀ, ਆਂਦੀ ਮੈਨੂੰ ਭੁੱਖ ਹੈ ਨਹੀਂ ਤੇ ਆਖਣ ਡਈ ਵੀ ਪੈਕ ਕਰ ਦੋ ਨਾਲ ਹੀ।
ਚੱਲ ਰੋਟੀ ਤੇ ਮੈਂ ਪੈਕ ਕਰ ਦਿੰਨੀ ਆ। ਤੇ ਮੇਰੇ ਨਾਲ ਨਾ ਖਲਵਿੰਦਰ ਨੇ ਗੱਲ ਕੀਤੀ ਸੀ, ਆਂਦਾ ਮੰਮੀ ਦਸ ਕੁ ਹਜ਼ਾਰ ਰੁਪਏ ਦੀ ਲੋੜ ਹੈ ਤੇ ਨਵ ਦੀ ਤਨਖਾਹ ਪੈ ਗਈ ਹੋਣੀ ਹੈ ਤੇ ਉਹਦੇ ਕੋਲ ਪੁੱਛ ਲੈ, ਚੱਲ ਜੇ ਲੋੜ ਹੋ ਜੇ ਤੇ ਘਰ ਦੀ ਘਰ ਹੀ ਗੱਲ ਰਹਿ ਜਾਂਦੀ ਹੈ, ਆੜਤੀ ਕੋਲ ਵੀ ਤੇ ਪੁੱਤ ਲੈਣੇ ਹੀ ਨੇ ਨਾ।
ਮੰਮੀ ਗੱਲ ਤੇ ਤੁਹਾਡੀ ਸਹੀ ਹੈ, ਕੋਈ ਨਹੀਂ ਮੈਂ ਪੁੱਛਦਾ। ਤਨਖਾਹ ਮੇਰੇ ਖਿਆਲ ਨਾਲ ਜੇ ਪਈ ਨਹੀਂ ਹੋਣੀ, ਅੱਜ ਇੱਕ ਦੋ ਤਰੀਕ ਹੀ ਏ।
ਚੱਲ ਜਾ ਹਾਂ ਪੁੱਛ ਭਲਾ, ਮੈਂ ਕਰਨੀ ਹੈ ਟਿਫਨ ਪੈਕ।
ਚਲੋ ਕੋਈ ਨਹੀਂ ਮੈਂ ਪੁੱਛਦਾ।
ਹਾਂ।
ਆਹ ਫਾਇਦਾ ਨਾ ਪੜ੍ਹੇ ਲਿਖੇ ਹੋਣ ਦਾ, ਵਾਵਾ ਸਾਰਿਆਂ ਤੇ ਰੋਬ ਮਾਰ ਲਈਦਾ ਵਾ, ਉਦਾਂ ਕੋਈ ਕਿਸੇ ਦਾ ਰੋਬ ਚੱਲਦਾ ਵਾ? ਨਾਲੇ ਪਿੰਦਰ ਵੀ ਮੇਰੇ ਵੱਲ ਆ, ਉਦਾਂ ਇਹਨਾਂ ਨੇ ਮੇਰੀ ਗੱਲ ਕਿੱਥੋਂ ਸੁਣਨੀ ਸੀ? ਹੁਣ ਇਹਨਾਂ ਨੂੰ ਇਹ ਆ ਕਿ ਮੇਰੀ ਵਹੁਟੀ ਕੰਮ ਕਰਦੀ ਹੈ ਤੇ ਮੈਂ ਇਹਦੀ ਗੱਲ ਸੁਣਾਂ। ਚੱਲ ਹਾਂ ਵਧੀਆ ਵਾ, ਵਿਹਲੇ ਬਹਿ ਕੇ ਖਾਈਦਾ ਵਾ। ਤੁਸੀਂ ਖਾਲੀ ਹੱਥ ਆ ਗਏ, ਟਿਫਨ ਨਹੀਂ ਲੈ ਕੇ ਆਏ?
ਟਿਫਨ ਮੰਮੀ ਆਂਦੀ ਮੈਂ ਪੈਕ ਕਰ ਦਿੰਦੀ ਆ।
ਅੱਛਾ।
ਤੇ ਮੇਰੀ ਸੁਣ ਗੱਲ ਇੱਕ ਧਿਆਨ ਨਾਲ।
ਦੱਸੋ।
ਮੰਮੀ ਆਖਣ ਡਈ ਸੀ ਵੀ ਦਸ ਹਜ਼ਾਰ ਰੁਪਇਆ ਚਾਹੀਦਾ, ਲਖਵਿੰਦਰ ਵੀਰ ਡਿਆ ਸੀ ਰਾਤੀ ਕਹਿਣ ਕਿਤੇ।
ਅੱਛਾ।
ਤੇ ਮੰਮੀ ਆਂਦੀ ਵੀ ਉਹਨੂੰ ਮੈਂ ਵੀ ਨਾ ਦੀ ਤਨਖਾਹ ਪੈ ਗਈ ਹੋਣੀ ਹੈ, ਤੇ ਮੇਰੇ ਖਿਆਲ ਨਾਲ ਆਖਿਆ ਤੇ ਲਖਵਿੰਦਰ ਵੀਰ ਨੇ ਹੋਣਾ ਵਾ।
ਤੇ ਪਿੰਦਰ, ਤਨਖਾਹ ਮੇਰੀ ਪਈ ਹੈ ਤੇ ਪੈਸੇ ਮੈਂ ਇਹਨਾਂ ਨੂੰ ਕਾਹਦੇ ਲਈ ਦੇਵਾਂ?
ਉਹੀ ਤਾਂ ਮੈਂ ਤੈਨੂੰ ਕਹਿਣਾ ਵਾ ਵੀ ਜੇ ਤੈਨੂੰ ਪੁੱਛਣਗੇ ਨਾ, ਆਖੀ ਹੈ ਨਹੀਂ ਤਨਖਾਹ ਪਈ, ਤੂੰ ਕਹਿ ਵੀ ਤਨਖਾਹਾਂ ਸਾਡੀਆਂ ਬੰਦ ਹੋਈਆਂ ਨੇ, ਹੈ ਨਹੀਂ ਪੈਣ ਡਈਆਂ।
ਨਹੀਂ, ਜਦੋਂ ਘਰ ਵਿੱਚ ਕੰਮ ਸਾਂਝਾ ਹੋਣਾ ਵਾ ਤੇ ਸਾਂਝੇ ਥਾਂ ਪੈਸੇ ਲਿਆਉਣਾ, ਮੇਰੀ ਤਨਖਾਹ ਦੇ ਤੇ ਸਾਡੇ ਪੈਸੇ ਨੇ, ਉਹ ਮੈਂ ਇਹਨਾਂ ਨੂੰ ਕਾਹਦੇ ਲਈ ਦੇਵਾਂ?
ਉਹੀ ਤਾਂ ਮੈਂ ਨਾ ਇਹਨਾਂ ਲੈ ਕੇ ਸਾਨੂੰ ਦੇਣੇ ਥੋੜਾ ਵਾ।
ਉਹ ਮੁੜ ਕੇ ਕੰਮ ਤੇ ਇਹਨਾਂ ਨੇ ਕਬਜ਼ੇ ਆਪਣੇ ਤੇ ਮਾਰ ਲੈਣੇ ਆ ਵੀ ਅਸੀਂ ਪੈਸੇ ਲਾਏ ਨੇ, ਮੁੜ ਕੇ ਇਹਨਾਂ ਨੇ ਇਹ ਥੋੜੀ ਕਹਿਣਾ ਵੀ ਇਹਨਾਂ ਨੇ ਪੈਸੇ ਦਿੱਤੇ ਆ ਤੇ ਇਹਨਾਂ ਨੂੰ ਦੇ ਦੀ ਇਹ ਚੀਜ਼।
ਤੇ ਹੋਰ ਤੇ ਹੋਰ ਟਾਈਮ ਅਸੀਂ ਭੰਨੇ ਆ, ਸਾਰਾ ਦਿਨ ਸਾਡਾ ਉੱਥੇ ਨਿਕਲ ਜਾਂਦਾ ਬਾਹਰ, ਤੇ ਇਹ ਆਰਾਮ ਨਾਲ ਪੈਸੇ ਲੈ ਕੇ ਬਹਿ ਜਾਣ।
ਉੱਥੇ ਪਤਾ ਕੁਰਸੀ ਤੇ ਬਹਿਣਾ ਕਿੰਨਾ ਔਖਾ ਵਾ, ਇਹਨਾਂ ਨੂੰ ਲੱਗਦਾ ਕਿਤੇ ਇਦਾਂ ਹੀ ਚੱਲ ਜਾਂਦੀ, ਸੌਖਾ ਹੀ ਆ ਕੰਮ।
ਚੱਲ ਕੋਈ ਗੱਲ ਨਹੀਂ, ਮੈਂ ਜਾ ਕੇ ਮੰਮੀ ਨੂੰ ਕਹਿ ਦੇਣਾ ਇਦਾਂ ਹੀ।
ਤੁਸੀਂ ਮੰਮੀ ਨੂੰ ਕਹੋ ਵੀ ਹਾਲੇ ਉਹਦੀਆਂ ਤਨਖਾਹ ਨਹੀਂ ਪਈ ਤੇ ਦੋ ਤਿੰਨ ਮਹੀਨੇ ਪੈਣੀ ਵੀ ਨਹੀਂ ਆ।
ਆਹੋ, ਮੈਂ ਆਖਣਾ ਗਾ ਰੁਕੀਆਂ ਨੇ, ਤੂੰ ਵੀ ਇਦਾਂ ਹੀ ਕਹੀਂ।
ਠੀਕ ਆ, ਕੋਈ ਨਹੀਂ, ਮੈਂ ਏਦਾਂ ਹੀ ਕਵਾਂਗੀ।
ਤੇ ਉਹ ਸੱਚ ਤੂੰ ਆਖਣੀ ਹੈ ਵੀ ਮੇਰੇ ਭਰਾ ਨੇ ਆਉਣਾ, ਤੇ ਆਉਣਾ ਅੱਜ ਕਿ ਨਹੀਂ ਉਹਨੇ?
ਹਾਂਜੀ, ਉਹਨੇ ਆਉਣਾ ਵਾ ਤੇ ਮੈਨੂੰ ਪਹਿਲਾਂ ਛੱਡ ਆਓ ਤੇ ਫਿਰ ਉਹਨੂੰ ਵੀ ਲੈ ਆਇਓ ਜਦੋਂ ਉਹ ਆਊਗਾ।
ਮੈਂ ਨਾ ਇਦਾਂ ਕਰਾਂਗਾ, ਤੈਨੂੰ ਛੱਡਣ ਜਾਂਦਾ ਨਾ ਤੇ ਉੱਥੇ ਸ਼ਹਿਰ ਵੀ ਦੋ ਤਿੰਨ ਘੰਟੇ ਰੁਕ ਜਾਵਾਂਗਾ, ਘਰ ਆ ਕੇ ਤੇ ਨਾ ਫੇਰ ਆਖਣਾ ਕੰਮ ਕਰ ਇੱਥੇ ਪੈਲੀ ਚ, ਤੇ ਮੇਰੇ ਕੋਲ ਨਹੀਂ ਕੰਮ ਕੁਮ ਹੁੰਦਾ।
ਹੂੰ।
ਠੀਕ ਆ।
ਕੰਮ ਤੇ ਯਾਰ ਫਿਰ ਥੋੜਾ ਬਹੁਤਾ ਤੁਹਾਨੂੰ ਨਾਲ ਹੱਥ ਹਿਲਾਉਣਾ ਹੀ ਪੈਣਾ ਵਾ।
ਉਹ ਚੁੱਪ ਕੀਤੀ ਰਿਹਾ ਕਰ ਤੂੰ।
ਚੱਲ ਵੇਖ ਲਓ, ਜਿੱਦਾਂ ਤੁਹਾਡੀ ਮਰਜ਼ੀ ਉਦਾਂ ਹੀ ਕਰ ਲਓ।
ਜਦੋਂ ਆਪਣਾ ਕੰਮ ਚੱਲਣ ਡਿਆ ਉਹਦੇ ਐਸ਼ ਲੈਨੇ ਆ, ਤੂੰ ਐਵੇਂ ਆਪ ਤੂੰ ਉੱਥੇ ਚੱਲ ਜਾਣੀ ਤੇ ਮੈਂ ਇੱਥੇ ਘਰ ਕੰਮ ਕਰਦਾ ਰਵਾਂ ਇੱਥੇ।
ਤੇ ਤੁਸੀਂ ਵੀ ਕੋਈ ਜੌਬ ਲੱਭ ਲਓ। ਹਾਂ, ਤੁਸੀਂ ਵੀ ਮੇਰੇ ਨਾਲ ਸਗੋਂ ਜਾਇਆ ਕਰੋ।
ਉਹ ਕੋਈ ਗੱਲ ਨਹੀਂ ਆ, ਵਾਧੂ ਪੈਸੇ ਆਉਣ ਡੇ ਨੇ, ਕੋਈ ਗੱਲ ਨਹੀਂ।
ਠੀਕ ਆ, ਵਾਧੂ ਪੈਸੇ ਆਉਂਦੇ ਤੇ ਸਗੋਂ ਹੋਰ ਵਾਧੂ ਹੋ ਜਾਣਗੇ।
ਚੱਲ ਤੂੰ ਇੱਥੇ ਖੁੱਲਾ, ਤੂੰ ਮੋਟਰਸਾਈਕਲ ਲਾ ਕੇ ਚੱਲ ਤੇ ਮੈਂ ਮੰਮੀ ਕੋਲ ਨਾਲੇ ਟਿਫਨ ਫੜ ਲਿਆਵਾਂ ਤੇ ਨਾਲੇ ਕਹਿ ਦਾਂਗੇ ਵੀ ਤਨਖਾਹ ਨਹੀਂ ਪਈ ਹਜੇ।
ਮੈਂ ਇੱਧਰ ਇੱਧਰ ਹੀ ਜਾਂਦੀ, ਜੇ ਮੈਂ ਆਉਣ ਗਈ ਤੇ ਮੰਮੀ ਨੇ ਫਿਰ ਮੈਨੂੰ ਪੁੱਛਣ ਲੱਗ ਪੈਣਾ ਵਾ।
ਆਹੋ, ਚੱਲ ਠੀਕ ਆ।
ਪਿੰਦਰ ਨੂੰ ਆਨੀ ਆ ਵੀ ਨਵ ਨੂੰ ਆਖੀ ਉੱਥੋਂ ਹੀ ਸੁੱਕੀ ਸਬਜ਼ੀ ਲੈ ਲੈ।
ਮੰਮੀ, ਹੋ ਗਈ ਰੋਟੀ ਪੈਕ?
ਹਾਂ, ਰੋਟੀ ਹੋ ਗਈ ਪੈਕ, ਤੇ ਨਵ ਨੂੰ ਆਖੀ ਕਿ ਉੱਥੋਂ ਸਬਜ਼ੀ ਲੈ ਲੈ।
ਚਲੋ ਠੀਕ ਹੈ, ਸਬਜੀ ਰਾਤ ਵਾਲੀ ਹੋਣੀ ਉਹੀ।
ਉਹ ਨਾ ਆਲੂ ਮਟਰਾਂ ਦੀ ਸੀ ਤੇ ਮੈਂ ਕਿਹਾ ਤਰੀ ਵਾਲੀ ਹੈ, ਤੇ ਉਹਨੂੰ ਆਖੀ ਉੱਥੋਂ ਸੁੱਕੀ ਸਬਜ਼ੀ ਲੈ ਲੈ।
ਚਲੋ ਕੋਈ ਨਹੀਂ, ਮੈਂ ਫਿਰ ਛੱਡ ਆਵਾਂ ਉਹਨੂੰ।
ਤੇ ਨਾਲੇ ਨਵ ਨਾਲ ਗੱਲ ਕੀਤੀ ਪੈਸਿਆਂ ਦੀ?
ਮੰਮੀ, ਮੈਂ ਗੱਲ ਤੇ ਕੀਤੀ ਏ, ਉਹ ਤੇ ਆਖਣ ਡਈ ਸਾਡੀ ਤਨਖਾਹ ਹੀ ਨਹੀਂ ਪਈ, ਦੋ ਤਿੰਨ ਮਹੀਨੇ ਹੋ ਗਏ ਨੇ।
ਹਾਂ। ਅੱਛਾ।
ਹੂੰ, ਉਹ ਸਗੋਂ ਬੜੀ ਪਰੇਸ਼ਾਨ ਹੋਣ ਡਈ, ਆਂਦੀ ਮੰਮੀ ਹੁਣ ਪਹਿਲੀ ਵਾਰੀ ਪੈਸੇ ਮੰਗੇ ਤੇ ਮੇਰੇ ਕੋਲ ਦਿੱਤੇ ਨਹੀਂ ਗਏ।
ਚੱਲ ਫਿਰ ਕੋਈ ਗੱਲ ਨਹੀਂ ਪੁੱਤ, ਤੇ ਲਖਵਿੰਦਰ ਨੂੰ ਮੈਂ ਆਖਾਂਗੀ ਵੀ ਚੱਲ ਕੋਈ ਨਹੀਂ, ਆਰਤੀ ਕੋਲੋਂ ਫੜ ਲੈ ਫਿਰ।
ਆਹ ਕੋਈ ਨਹੀਂ, ਆੜਤੀ ਕੋਲ ਲੈਵੇਗਾ। ਮੈਂ ਆਪ ਆਖਣਾ, ਮੈਂ ਕਿਹਾ ਕੋਈ ਗੱਲ ਨਹੀਂ, ਐਵੇਂ ਨਾ ਟੈਨਸ਼ਨ ਲੈ, ਆਪਾਂ ਆਪਾਂ ਸਾਰ ਲਾਂਗੇ ਹਨਾ।
ਨਹੀਂ ਨਹੀਂ, ਟੈਨਸ਼ਨ ਕਾਹਦੇ ਲਈ ਲੈਣੀ ਹੈ, ਕੋਈ ਗੱਲ ਨਹੀਂ, ਆਪਾਂ ਲੈ ਲਾਂਗੇ, ਕੋਈ ਨਹੀਂ, ਇਦਾਂ ਹੀ ਹੁੰਦਾ ਵਾ।
ਹੂੰ, ਆਹੋ, ਚਲੋ ਮੈਂ ਫਿਰ ਛੱਡ ਆਵਾਂ।
ਹਾਂ, ਛੱਡਿਆ ਫਿਰ।
ਚਲੋ ਠੀਕ ਹੈ ਮੰਮੀ, ਮੈਂ ਤੁਹਾਨੂੰ ਨਾ ਬਾਅਦ ਚ ਫੋਨ ਕਰਾਂਗੀ। ਹਾਂਜੀ। ਦੀਦੀ, ਭਲਾ ਆਹ ਕਿਦਾਂ ਦੀ ਗੱਲ ਹੋਈ? ਮੰਨਿਆ ਕਿ ਨਾ ਨੌਕਰੀ ਤੇ ਜਾਂਦੀ ਆ, ਤੇ ਪਿੰਦਰ ਭਲਾ ਕੀ ਕਰਦਾ ਵਾ? ਇਹ ਕੋਈ ਕੰਮ ਨਹੀਂ ਘਰ ਕਰਾਉਂਦਾ ਹੈਗਾ, ਬਸ ਉਹਦੇ ਨਾਲ ਚੱਲ ਜਾਂਦਾ ਵਾ ਤੇ ਜਦੋਂ ਇਹ ਆਉਂਦੀ ਆ ਤੇ ਉਹਦੇ ਨਾਲ ਹੀ ਆਉਂਦਾ ਵਾ, ਤੇ ਜਾਂ ਸਿੱਧਾ ਆਣ ਕੇ ਨਾ ਅੰਦਰ ਹੀ ਲੰਮੇ ਪੈ ਜਾਂਦਾ ਵਾ।
ਕਵਲ, ਪਿੰਦਰ ਨੂੰ ਕੀ ਕੰਮ ਕਰਨ ਦੀ ਲੋੜ ਆ? ਕੰਮ ਕਰਨ ਦੂਜੇ, ਨਾਲੇ ਮੀਂਹ ਜਾਏ ਹਨੇਰੀ ਜਾਏ, ਪਿੰਦਰ ਨੂੰ ਤੇ ਪਤਾ ਹੀ ਆ ਕਿ ਮੇਰੇ ਮਹੀਨੇ ਬਾਅਦ ਹੱਥ ਤੇ ਪੈਸੇ ਆ ਹੀ ਜਾਣੇ ਆ। ਉਹ ਨਾਲੇ ਤੇ ਉਹ ਨਵ ਦੀ ਤਨਖਾਹ ਵਰਤਦਾ ਵਾ, ਨਾਲੇ ਉਹ ਘਰ 'ਚ ਪੂਰੇ ਹਿੱਸੇ ਦਾ ਮਾਲਕ ਆ, ਉਹਨੂੰ ਕੰਮ ਕਰਨ ਦੀ ਕੀ ਲੋੜ ਆ?
ਆਹ ਤੇ ਨਾ ਵੀ ਜਦੋਂ ਸਵੇਰੇ ਉੱਠਦੀ ਆ, ਉੱਥੇ ਬੈਠੀ ਨੂੰ ਚਾਹ ਮਿਲ ਜਾਂਦੀ ਆ ਤੇ ਮੰਮੀ ਟਿਫਨ ਉਹਨੂੰ ਪਾ ਦਿੰਦੀ ਆ ਪੈਕ ਕਰਕੇ, ਤੇ ਜਦੋਂ ਆਉਂਦੀ ਆ ਉਦੋਂ ਵੀ ਇਹਨੂੰ ਗਰਮ ਗਰਮ ਰੋਟੀ ਮਿਲਦੀ ਆ, ਤੇ ਨਾ ਦੀਦੀ ਫਿਰ ਰਾਤ ਨੂੰ ਕੁਝ ਕਰਾਉਂਦੀ ਆ। ਬੰਦਾ ਕੰਮ ਮਾੜਾ ਮੋਟਾ ਤੇ ਕਰਾਵੇ ਆਣ ਕੇ, ਵੀ ਸਮਝਿਆ ਵੀ ਨੌਕਰੀ ਕਰਦੀ ਆ, ਫਿਰ ਰਾਤ ਨੂੰ ਉਹਨਾਂ ਕਾਪੀਆਂ ਜਿਹੀਆਂ ਫੜ ਕੇ ਬਹਿ ਜਾਂਦੀ ਆ।
ਕਵਲ, ਕਹੇ ਕਿਹੜਾ ਉਹਨੂੰ? ਜੇ ਕਹੇ ਤੇ ਪਿੰਦਰ ਹੀ ਗਏ ਨਾ, ਜੇ ਦੂਜਿਆਂ ਨੇ ਕਿਹਾ ਤੇ ਫਿਰ ਘਰ 'ਚ ਲੜਾਈ ਵਾਲੀ ਗੱਲ ਹੋ ਜਾਂਦੀ ਆ। ਤੇ ਮੰਮੀ ਰੋਟੀ ਪਕਾ ਦਿੰਦੇ ਨੇ ਸਵੇਰੇ ਤੇ ਪਿੰਦਰ ਹੀ ਉਹਦਾ ਟਿਫਨ ਪੈਕ ਕਰਦਾ ਵਾ, ਜਦੋਂ ਆਉਂਦੀ ਆ ਉਹਦੇ ਅੱਗੇ ਪਿੱਛੇ ਫਿਰਦਾ ਵਾ। ਫਿਰ ਇਹ ਵੀ ਕਿਉਂ ਨਾ ਖੜਕਣੇ ਖੜਕਣੇ ਨੋਟ ਜੋ ਇਹਨੂੰ ਮਿਲਦੇ ਨੇ। ਇਹ ਡਰਦਾ ਹੀ ਨਹੀਂ ਉਹਨੂੰ ਕੁਝ ਕਹਿੰਦਾ, ਜੇ ਕੁਝ ਕਹੇਗਾ ਤੇ ਉਹਨੇ ਇਹਨੂੰ ਤਨਖਾਹ ਨਹੀਂ ਦੇਣੀ ਹੈਗੀ।
ਤੇ ਹੋਰ ਦੀਦੀ, ਲਖਵਿੰਦਰ ਨੂੰ ਨਾ ਦਸ ਹਜ਼ਾਰ ਦੀ ਲੋੜ ਸੀ ਤੇ ਉਹਨਾਂ ਨੇ ਮੰਮੀ ਨਾਲ ਕੀਤੀ ਸੀ ਗੱਲ, ਤੇ ਮੰਮੀ ਨੇ ਅੱਗੋਂ ਨਾ ਪਿੰਦਰ ਨਾਲ ਕੀਤੀ ਸੀ ਗੱਲ ਵੀ ਨਾਵ ਨਾਲ ਜਾ ਕੇ ਗੱਲ ਕਰੀ ਕਿ ਦਸ ਹਜ਼ਾਰ ਦੀ ਲੋੜ ਆ। ਹੁਣ ਇੰਨਾ ਨਹੀਂ ਪਤਾ ਇਹਨੇ ਗੱਲ ਕੀਤੀ ਆ ਕਿ ਨਹੀਂ ਕੀਤੀ। ਮੰਮੀ ਨੂੰ ਆਣ ਕੇ ਆਂਦੇ ਕਿ ਉਹਦੀ ਤਨਖਾਹ ਹੀ ਨਹੀਂ ਪਈ, ਦੋ ਤਿੰਨ ਮਹੀਨੇ ਹੋ ਗਿਆ।
ਕਿੱਥੇ ਕੀਤੀ ਹੋਣੀ ਆ ਗੱਲ? ਉਹ ਸਾਰੇ ਪੈਸੇ ਇਹਦੇ ਹੱਥ ਤੇ ਰੱਖ ਦਿੰਦੀ ਆ ਤੇ ਇਹ ਸੈਰ ਸਪਾਟੇ 'ਚ ਡਾਪ ਡਾ ਦਿੰਦਾ ਵਾ। ਇਹਨੇ ਇੰਨਾ ਨਹੀਂ ਸੋਚਦਾ ਵੀ ਜੇ ਉਹ ਮੈਨੂੰ ਪੈਸੇ ਦਿੰਦੀ ਆ ਤੇ ਮੈਂ ਜਮ੍ਹਾਂ ਹੀ ਕਰਵਾਵਾਂ, ਘਰ ਦੀ ਕੋਈ ਚੀਜ਼ ਹੀ ਬਣਵਾਵਾਂ, ਪਰ ਨਾ, ਇੰਨੀ ਮੱਤ ਥੋੜੀ ਆ, ਬਸ ਖਾਣ ਡਾਉਣ ਵੱਲ ਹੀ ਧਿਆਨ ਆ।
ਦੀਦੀ, ਨਿਆਣਿਆਂ ਵਾਲੀ ਮੱਤ ਹੈ ਤਾਂ ਹੀ ਏਦਾਂ ਕਰਦਾ ਵਾ। ਵੇਖ ਲਓ, ਪਹਿਲਾਂ ਵੀ ਤਾਂ ਕੰਮ ਕਰਦਾ ਸੀ, ਜਦੋਂ ਦਾ ਵਿਆਹ ਹੋ ਗਿਆ ਨਾ, ਉਦੋਂ ਦਾ ਤੇ ਇਹਨੇ ਪੈਲੀ 'ਚ ਜਾ ਕੇ ਨਹੀਂ ਵੇਖਿਆ ਹੈਗਾ।
ਕਵਲ, ਗੱਲ ਪਤਾ ਕੀ ਆ, ਪਹਿਲੋਂ ਲਾਲਚ ਨੂੰ ਕੰਮ ਕਰਦਾ ਸੀ ਵੀ ਮੈਨੂੰ ਪੈਸਾ ਧੇਲਾ ਮਿਲਦਾ ਵਾ ਘਰੋਂ। ਜਦੋਂ ਦਾ ਇਹਦਾ ਵਿਆਹ ਹੋ ਗਿਆ ਵਾ, ਇਹਨੂੰ ਪਤਾ ਹੀ ਆ ਵੀ ਮਹੀਨੇ ਬਾਅਦ ਮੇਰੀ ਤਲੀ ਤੇ ਆ ਹੀ ਜਾਣੇ ਆ। ਇਹਨੂੰ ਪੈਸੇ ਨਾਲ ਮਤਲਬ ਆ, ਹੁਣ ਇਹਨੂੰ ਕੰਮ ਨਾਲ ਕੀ ਮਤਲਬ।
ਦੀਦੀ, ਛੱਡੋ ਪਰੇ, ਸਾਨੂੰ ਕਾਹਦਾ, ਆਪੇ ਜਦੋਂ ਜ਼ਿੰਮੇਵਾਰੀਆਂ ਪਈਆਂ ਨਾ ਇਹਦੇ ਸਿਰ ਤੇ, ਪਤਾ ਤੇ ਇਹਨਾਂ ਨੂੰ ਫੇਰ ਲੱਗੂਗਾ। ਲਖਵਿੰਦਰ, ਮੇਰੀ ਇੱਕ ਗੱਲ ਸੁਣੋ ਹੋ, ਤੁਸੀਂ ਸਾਰਾ ਘਰਦਿਆਂ ਦਾ ਠੇਕਾ ਲਿਆ ਵਾ ਵੀ ਸਾਰੇ ਕੰਮ ਤੁਸੀਂ ਕਰਨੇ ਆ? ਉਹ ਜਿਹੜਾ ਵਿਹਲਾ ਅੰਦਰ ਪਿਆ ਵਾ, ਉਹਨੂੰ ਵੀ ਠਾਲਿਆ ਕਰੋ, ਉਹ ਵੀ ਕੁਝ ਕੰਮ ਕਾਰ ਕਰਿਆ ਕਰੇਗਾ।
ਕਵਲ, ਮੈਂ ਉਹਨੂੰ ਕਿੰਨੀ ਵਾਰ ਆਖਿਆ, ਹੁਣ ਨਹੀਂ ਮੰਨਦਾ। ਹੁਣ ਬਾਹਰ ਕੰਮ ਕਰ ਨਹੀਂ ਕਰ ਨਿਕਲਦਾ। ਹੁਣ ਮੈਂ ਹੁਣ ਉਹਨੂੰ ਬਾਰ-ਬਾਰ ਕੀ ਆਖਾਂ?
ਤੁਸੀਂ ਵੀ ਰਹਿਣ ਦਿਆ ਕਰੋ ਜੀ, ਉਹ ਨਹੀਂ ਕਰਦਾ ਹੈਗਾ, ਤੁਹਾਨੂੰ ਕੀ ਲੋੜ ਪਈ ਹੈ ਕੰਮ ਕਰਨ ਦੀ?
ਉਹਦਾ ਤੇ ਸਰ ਜਾਂਦਾ ਹੁਣ, ਮੇਰਾ ਤਾਂ ਨਹੀਂ ਨਾ ਸਰਦਾ। ਮੈਨੂੰ ਤੇ ਕਰਨਾ ਹੀ ਪੈਣਾ ਨਾ ਘਰ ਦਾ ਕੰਮ।
ਜੇ ਤੁਸੀਂ ਨਾ ਇਹਨਾਂ ਨੂੰ ਆਖਣਾ ਤੇ ਮੈਂ ਉਹਨੂੰ ਠਾ ਕੇ ਆਵਾਂ।
ਚੱਲ ਰਹਿਣ ਦੇ ਹੁਣ, ਉਹਦੇ ਨਾਲ ਕੀ ਮੱਥਾ ਮਾਰਨਾ ਹੀ ਜਾ ਕੇ, ਫੇਰ ਅੱਗੋਂ ਲੜੇਗਾ। ਚੁੱਪ ਕਰ ਹੁਣ।
ਹੈਲੋ, ਸਤਿ ਸ਼੍ਰੀ ਅਕਾਲ। ਆ ਗਿਆ? ਬਸ ਮੈਂ ਆ ਗਿਆ ਪੰਜ ਮਿੰਟ ਤੱਕ। ਹਾਂ ਹਾਂ, ਇੱਥੇ ਖਲੋ, ਠੀਕ ਆ। ਚੱਲ ਮਾਂ, ਲੈ ਯਾਰ।
ਹੂੰ, ਤੁਰ ਪਿਆ ਈ ਵਿਹਲਾ।
ਵਿਹਲਾ ਕਿਉਂ ਕਿਹਾ ਜੀ?
ਤੈਨੂੰ ਕਿਹਾ, ਹੋਰ ਮੈਂ ਕਿਹਨੂੰ ਕਹਿਣਾ ਸੀ? ਤੂੰ ਹੀ ਲੰਘਣ ਡਿਆ ਵਾ, ਹੋਰ ਕੋਈ ਲੰਘਣ ਡਿਆ ਇੱਥੋਂ ਦੀ?
ਉਹ ਤੁਹਾਨੂੰ ਗੱਲ ਕੀ ਹੈ, ਮੇਰੇ ਤੋਂ ਦੱਸੋ ਹਾਂ ਖੁੱਲ ਕੇ।
ਕੋਈ ਕੰਮ ਕਾਰ ਵੀ ਕਰ ਲਿਆ ਕਰ, ਨੌਕਰੀ ਉਹ ਕਰਦੀ ਤੇ ਤੂੰ ਕਰਨਾ ਵਾ।
ਨੇ ਤੁਹਾਨੂੰ ਕੀ ਲੱਗੇ ਇਸ ਗੱਲ ਨਾਲ, ਉਹ ਕਰਦੀ ਹੋਵੇ ਜਾਂ ਮੈਂ ਕਰਦਾ ਹੋਵਾਂ?
ਜਿਸ ਘਰ ਵਿੱਚ ਰਹਿਣਾ ਨਾ, ਜੇ ਖਾਣਾ ਵਾ ਤੇ ਵਿਹਲੇ ਨੇ ਤੇ ਮਿਲਣੀ, ਕਰੋਗੇ ਤੇ ਫੇਰ ਹੀ ਖਾਣਾ ਮਿਲਣਾ ਵਾ।
ਮੇਰੀ ਸੁਣੋ ਗੱਲ, ਮੇਰਾ ਇਸ ਘਰ ਵਿੱਚ ਬਰਾਬਰ ਦਾ ਹਿੱਸਾ ਏ।
ਬਰਾਬਰ ਦਾ ਕਾਹਦਾ? ਕਰੇਗਾ ਤੇ ਫੇਰ ਹੀ ਆ। ਇਹੋ ਇਕੱਲੇ ਨੇ ਜਿਹੜੇ ਸਾਰਾ ਦਿਨ ਪੈਲੀਆਂ 'ਚ ਧੱਕੇ ਖਾਂਦੇ ਨੇ।
ਉਹ ਫਿਰ ਕੀ ਹੋ ਗਿਆ? ਤੁਸੀਂ ਬੜਾ ਹੁੰਦੇ ਹੋ, ਜੇ ਕਰਦੇ ਹਸਾਨ ਕਰਨ ਦੇ, ਤੁਸੀਂ ਨਹੀਂ ਖਾਣ ਡਿਆ ਘਰ ਵਿੱਚ।
ਤੇ ਤੁਸੀਂ ਵੀ ਖਾਂਦੇ ਹੋ ਦੋਵੇਂ ਜੀ ਵਿਹਲੇ ਇੱਥੇ।
ਚੁੱਪ ਕਰਕੇ ਬਹਿ ਜਾ ਕਰੋ, ਉਹ ਕਮਾਈ ਕਰਕੇ ਲਿਆਉਂਦੀ ਏ, ਵਿਹਲੇ ਆ ਅਸੀਂ ਇੱਥੇ।
ਕਮਾਈ ਕਰ ਬੜੀ ਕਮਾਈ ਉਹ ਕਰਦੀ ਆ ਨਾ, ਤੁਸੀਂ ਸਾਨੂੰ ਵੀ ਨਾਲ ਕਮਾਈ ਦੇਂਦੇ ਆ। ਰੱਖਣ ਤੇ ਤੂੰ ਸਾਰਾ ਤੂੰ ਆਪ ਹੀ ਦਿਆ ਨਾ।
ਤੁਹਾਨੂੰ ਕਾਹਦੇ ਲਈ ਦਈਏ? ਉਹ ਸਾਰਾ ਦਿਨ ਉਹ ਘਰੋਂ ਬਾਹਰ ਰਹਿੰਦੇ ਕਿ ਤੁਸੀਂ ਰਹਿੰਦੇ ਆ?
ਜੇ ਉਦੋਂ ਲੋੜ ਪਈ ਇਹਨਾਂ ਨੂੰ ਲੈਣ ਦੀ, ਤੂੰ ਵੀ ਝੱਟ ਜਵਾਬ ਦੇਤਾ। ਦੋ ਮਹੀਨੇ ਹੋ ਗਏ ਵੀ ਉਹਦੀ ਤਨਖਾਹ ਨਹੀਂ ਪੈਣ ਡਈ।
ਉਹ ਭਾਬੀ, ਨਹੀਂ ਪੈਣ ਦੀ ਤੇ ਆਖਿਆ ਸੀ ਨਾ ਹੀ।
ਤੁਸੀਂ ਪਤਾ ਨਹੀਂ ਗੱਲਾਂ ਕਿੱਥੋਂ ਕੱਢ ਲੈਂਦੇ ਆ।
ਜੇ ਉਹ ਨਹੀਂ ਕਹਿੰਦੇ ਫਿਰ ਮੈਨੂੰ ਤਾਂ ਬੋਲਣਾ ਤਾਂ ਪੈਣਾ ਹੀ ਆ ਨਾ।
ਆਹੋ, ਉਹਨਾਂ ਤੁਹਾਨੂੰ ਜੇ ਅੱਗੇ ਰੱਖਿਆ ਬੋਲਣ ਲਈ, ਉਹਨੇ ਤਾਂ ਆਪ ਬੋਲਣਾ ਨਹੀਂ ਹੁੰਦਾ।
ਉਹ ਕਿਉਂ ਬੋਲੇ? ਉਹਨੇ ਕਿੰਨੀ ਵਾਰੀ ਤੈਨੂੰ ਕਿਹਾ ਵਾ ਵੀ ਪਿੰਦਰ ਉੱਠ ਕੇ ਕੰਮ ਕਰਿਆ ਕਰ ਮੇਰੇ ਨਾਲ।
ਮੇ ਮੇਰੀ ਸੁਣੋ ਗੱਲ, ਮੈਂ ਹੁਣ ਤੁਹਾਡੇ ਨਾਲ ਲੜਨਾ ਨਹੀਂ ਚਾਹੁੰਦਾ। ਮੈਂ ਚੱਲਿਆ ਕਿ ਕੰਮ, ਨਵਦੀਪ ਦਾ ਆਇਆ ਭਰਾ, ਹੁਣ ਆਉਂਦੇ ਨਾ ਕੰਮ ਕਰੇ ਉਹਦੇ ਸਾਹਮਣੇ।
ਚੰਗਾ, ਅਸੀਂ ਕਿਹੜਾ ਲੜਾਈ ਕਰਨੇ ਆ। ਵੇਖ ਲੋ ਕਿੱਦਾਂ ਬੋਲਣ ਡਿਆ ਸੀ। ਇਹਨੂੰ ਵੱਡੇ ਛੋਟੇ ਦਾ ਮਾਸਾ ਲਿਹਾਜ਼ ਨਹੀਂ ਆ, ਬੋਲਣ ਦੀ ਤਮੀਜ਼ ਹੈ ਨਹੀਂ ਕਿਸੇ ਨੂੰ।
ਤੈਨੂੰ ਆਖਿਆ ਇਹਨੂੰ ਨਾ ਮੂੰਹ ਲਾਇਆ ਕਰ, ਇਹਨੂੰ ਕੂਨ ਦੀ ਤੇ ਅਕਲ ਹੈਗੀ ਨਹੀਂ, ਤਾਂ ਹੀ ਨਹੀਂ ਇਹਨੂੰ ਮੈਂ ਖਵਾਉਂਦਾ।
ਜੀ ਸਤਿ ਸ਼੍ਰੀ ਅਕਾਲ।
ਆ ਜਾ ਮਹਿਤਾਬ, ਬਹਿ ਜਾ ਇੱਥੇ।
ਹਾਂਜੀ।
ਤੂੰ ਬਹਿ ਤੇ ਮੈਂ ਪਾਣੀ ਲਿਆਵਾਂ ਤੇਰੇ ਲਈ।
ਹਾਂਜੀ ਠੀਕ।
ਮੈਂ ਨਾ ਨਵਦੀਪ ਨੂੰ ਲੈਣ ਚੱਲਿਆ, ਟਾਈਮ ਹੋ ਗਿਆ ਵਾ, ਤੇ ਮਹਿਤਾਬ ਆਇਆ ਨੂੰ ਚਾਹ ਪਿਆ ਦਿਓ।
ਕੋਈ ਨਹੀਂ, ਪਿਆਲ ਦਾਂਗੀ।
ਚੱਲ ਹਾਂ। ਮਹਿਤਾਬ, ਤੂੰ ਬਹਿ ਇੱਥੇ ਤੇ ਚਾਹ ਪਾਣੀ ਪੀ, ਤੇ ਨਵਦੀਪ ਦੇ ਵੀ ਆਉਣ ਦਾ ਟਾਈਮ ਹੋ ਗਿਆ ਤੇ ਮੈਂ ਉਹਨੂੰ ਲੈ ਆਵਾਂ।
ਹਾਂਜੀ।
ਠੀਕ ਆ, ਤੇ ਕੋਈ ਨਹੀਂ ਆਏ ਨਾ, ਬਸ ਪੰਜ ਦਸ ਮਿੰਟ ਦਾ ਹੀ ਰਾਹ।
ਹਾਂਜੀ ਹਾਂਜੀ ਕੋਈ ਨਹੀਂ।
ਪੀ ਪਾਣੀ, ਕੋਈ ਗੱਲ ਨਹੀਂ, ਮੈਂ ਕਿਹਾ ਤੇਰਾ ਗਲਾਸ ਰੱਖ ਆਉਂਗਾ ਬਾਹਰ। ਚੱਲ ਤੂੰ ਬਹਿ ਉੱਤੇ ਤੇ ਟੀਵੀ ਲਾ ਲਈ ਚੰਗਾ।
ਹਾਂਜੀ, ਕੋਈ ਨਹੀਂ, ਮੈਂ ਲਾ ਲੈਂਦਾ।
ਤੇ ਪਿੰਦਰ, ਮੈਂ ਤਾਂ ਨੂੰ ਚਾਹ ਪਾਣੀ ਪਿਆਤਾ ਸੀ
ਚਾਹ ਪਾਣੀ ਮੈਂ ਨਹੀਂ ਪਿਆ, ਮੈਂ ਭਾਬੀ ਕਵਲ ਨੂੰ ਕਹਿ ਸੀ।
ਤੇ ਉਹਨਾਂ ਨੇ ਪਿਆਇਆ ਹੋਊਗਾ।
ਆਹੋ ਪਿਆ ਨਾ, ਪਿਆ ਕਿਉਂ ਨਹੀਂ ਹੋਣਾ?
ਚਲ ਆਜੋ ਪੁੱਛ ਲੈਨੇ ਆ, ਭਾਵੇਂ ਵਿਚਾਰਾ ਭੁੱਖਾ ਭਾਣਾ ਉਦਾਂ ਹੀ ਬੈਠਾ ਹੋਏ।
ਉਹ ਮੈਂ ਭਾਬੀ ਨੂੰ ਕਿਹਾ ਸੀ, ਐਵੇਂ ਨਾ ਹੁਣ ਤੂੰ ਜਾ ਕੇ ਵੱਧ ਘੱਟ ਗੱਲ ਕਰੀ, ਕੋਈ ਗੱਲ ਨਹੀਂ।
ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਕੀ ਹਾਲ ਆ?
ਆ ਵਧੀਆ ਵਧੀਆ।
ਹੋਰ ਪਿੰਡ ਸੁਣਾ ਸਾਰੇ ਜਣੇ?
ਠੀਕ ਹੈ। ਹਾਂਜੀ, ਵਧੀਆ, ਸਾਰੇ ਠੀਕ ਠਾਕ।
ਤੇ ਤੂੰ ਤੇ ਕਹਿੰਦਾ ਹਾਂ ਮੰਮੀ ਨੇ ਵੀ ਨਾਲ ਆਉਣਾ ਵਾ।
ਉਹ ਨਹੀਂ, ਆਉਣਾ ਤੇ ਹੈਗਾ ਹੀ, ਤੇ ਫਿਰ ਉਹ ਭੂਆ ਜੀ ਹੁਣੀ ਆ ਗਏ ਤੇ ਉਹਨਾਂ ਕਰਕੇ ਫਿਰ ਉਹ ਕਹਿੰਦੇ ਵੀ ਤੂੰ ਇਕੱਲਾ ਚੱਲ ਜਾ।
ਅੱਛਾ ਅੱਛਾ, ਠੀਕ ਹੈ, ਤੇ ਹੁਣ ਰਹੇਗਾ ਨਾ ਚਾਰ ਪੰਜ ਦਿਨ?
ਨਹੀਂ ਨਹੀਂ, ਮੇਰੇ ਕੋਲ ਰਿਹਾ ਨਹੀਂ ਜਾਣਾ, ਮੈਂ ਸਵੇਰੇ ਸਵਖਤੇ ਹੀ ਚੱਲ ਜਾਣਾ, ਮੈਂ ਅੱਜ ਰਵਾਂਗਾ ਉੱਦਾਂ।
ਚਲ ਠੀਕ ਹੈ, ਫਿਰ ਮੈਂ ਨਾ ਪਾਣੀ ਪੀਣਾ।
ਹਾਂਜੀ। ਹਾਂਜੀ, ਕੋਈ ਨਹੀਂ, ਕੋਈ।